ਦੇਖੋ, ਸਭ ਤੋਂ ਇੰਪੋਰਟੈਂਟ ਤਾਂ ਇਹ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਨਡੋਰ ਰਹੋ, ਆਪਣਾ ਹੀਟ ਐਕਸਪੋਜ਼ਰ ਜਿਹੜਾ ਉਹਨੂੰ, ਉਹਦਾ ਟਾਈਮ ਜਿਹੜਾ ਉਹਨੂੰ ਲਿਮਿਟ ਕਰੋ। ਖਾਸ ਕਰਕੇ ਜਿਹੜਾ ਬਹੁਤ ਜ਼ਿਆਦਾ ਜਦੋਂ ਗਰਮੀ ਹੈ, ਜਿਵੇਂ ਕਿ ਮਾਰਨਿੰਗ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ ਦਾ, ਜਦੋਂ ਬਿਲਕੁਲ ਹੌਟ ਸਨ ਸਿਰ ਦੇ ਉੱਪਰ ਹੈ, ਉਸ ਟਾਈਮ ਦੇ ਵਿੱਚ ਬਾਹਰ ਜਾਣਾ ਅਵੋਇਡ ਕਰੋ। ਬਟ ਅਗਰ ਜਾਣਾ ਜ਼ਰੂਰੀ ਹੈ, ਅਵੋਇਡ ਨਹੀਂ ਕੀਤਾ ਜਾ ਸਕਦਾ, ਆਪਣੇ ਨਾਲ ਪਾਣੀ ਦੀ ਬੋਟਲ ਜ਼ਰੂਰ ਕੈਰੀ ਕਰੋ। ਕੋਈ ਵੀ ਗਿੱਲਾ ਕੱਪੜਾ ਜਾਂ ਟਾਵਲ ਥੋੜ੍ਹਾ ਜਿਹਾ ਗਿੱਲਾ ਕਰਕੇ ਆਪਣੇ ਸਿਰ ਉੱਪਰ ਔਰ ਗਰਦਨ ਉੱਪਰ ਰੱਖ ਸਕਦੇ ਹੋ ਔਰ ਲਗਾਤਾਰ ਕੋਈ ਨਾ ਕੁਛ ਨਾ ਕੁਛ ਪੀਂਦੇ ਰਹੋ, ਪਾਣੀ, ਕੋਈ ਜੂਸ, ਕੋਈ ਲੱਸੀ, ਨਿੰਬੂ ਪਾਣੀ ਵਗੈਰਾ ਲੈਂਦੇ ਰਹਿਣਾ ਚਾਹੀਦਾ। ਦੂਸਰਾ ਉਹੀ, ਜੇ ਤੁਸੀਂ ਇਨਡੋਰ ਵੀ ਰਹਿ ਰਹੇ ਹੋ, ਸਟਿਲ ਆਪਣੇ ਆਪ ਨੂੰ ਹਾਈਡਰੇਟ ਕਰਕੇ ਰੱਖੋ। ਸੇਮ ਕਿਸੇ ਵੀ ਫੋਰਮ 'ਚ ਹਾਈਡਰੇਸ਼ਨ, ਪਾਣੀ ਲਓ, ਲੱਸੀ ਲਓ, ਨਿੰਬੂ ਪਾਣੀ ਲਓ, ਨਾਰੀਅਲ ਪਾਣੀ ਲਓ, ਜ਼ਿਆਦਾ ਤੋਂ ਜ਼ਿਆਦਾ ਲਿਕੁਇਡਸ ਦਾ ਇਨਟੇਕ ਕਰੋ। ਈਵਨ ਜੇ ਤੁਹਾਨੂੰ ਪਿਆਸ ਨਹੀਂ ਵੀ ਲੱਗ ਰਹੀ, ਫਿਰ ਵੀ ਜ਼ਿਆਦਾ ਤੋਂ ਜ਼ਿਆਦਾ ਫਲੂਇਡਸ ਲੈਣੇ ਚਾਹੀਦੇ ਨੇ। ਦੂਸਰਾ, ਕੋਈ ਵੀ ਹਾਈ ਐਨਰਜੀ ਜਾਂ ਸਟ੍ਰੈਨੂਅਸ ਐਕਸਰਸਾਈਜ਼ ਨੂੰ ਅਵੋਇਡ ਕਰੋ, ਜਿਹਦੇ 'ਚ ਤੁਹਾਡੀ ਬਹੁਤ ਜ਼ਿਆਦਾ ਪਸੀਨਾ ਆ ਸਕਦਾ ਜਾਂ ਬਾਡੀ 'ਚੋਂ ਵਾਟਰ ਲੋਸ ਹੋ ਸਕਦਾ, ਉਹ ਐਕਟੀਵਿਟੀਜ਼ ਨੂੰ ਅਵੋਇਡ ਕਰੋ। ਜਿੱਥੇ ਤੱਕ ਖਾਣ ਪੀਣ ਦਾ, ਦੇਖੋ, ਕਿਉਂਕਿ ਇੰਨੀ ਜ਼ਿਆਦਾ ਗਰਮੀ ਕਰਕੇ ਇਨਫੈਕਸ਼ਨ ਹੋਣ ਦਾ ਰਿਸਕ, ਖਾਸ ਕਰਕੇ ਪੇਟ ਦੀਆਂ ਬਿਮਾਰੀਆਂ ਹੋਣ ਦਾ ਰਿਸਕ ਕਾਫੀ ਜ਼ਿਆਦਾ ਹੁੰਦਾ। ਇਸ ਕਰਕੇ ਬਾਹਰ ਦਾ ਖਾਣਾ ਅਵੋਇਡ ਕਰੋ, ਪ੍ਰੋਪਰ ਹੋਮ ਕੁਕਡ ਫਰੈਸ਼ ਖਾਣਾ ਖਾਓ। ਸਟੇਲ ਖਾਣਾ ਬਿਲਕੁਲ ਨਹੀਂ ਖਾਣਾ, ਕਿਉਂਕਿ ਉਹ ਉਹਦੇ ਨਾਲ ਕੋਈ ਪੇਟ ਦੀ ਦਿੱਕਤ ਆ ਸਕਦੀ ਹੈ, ਇਨਫੈਕਸ਼ਨ ਹੋ ਸਕਦੀ ਹੈ। ਸਿੰਪਲ ਚੀਜ਼ਾਂ ਜਿਵੇਂ ਕਿ ਵਿਟਾਮਿਨ ਸੀ ਹੋ ਗਿਆ, it can really help. Vitamin C tablet form 'ਚ ਵੀ ਲੈ ਸਕਦੇ ਹਾਂ, ਜਿਹੜਾ ਨਾਰਮਲੀ ਆਪਣੇ ਡਰੱਗ ਸਟੋਰਸ 'ਤੇ ਅਵੇਲੇਬਲ ਹੈ। ਦੂਸਰਾ, ਇਹਦੇ ਜਿਹੜੇ ਨੈਚੁਰਲ ਸੋਰਸਿਸ ਨੇ, ਜਿਵੇਂ ਆਮਲਾ ਹੋ ਗਿਆ, ਨਿੰਬੂ ਹੋ ਗਿਆ, ਮਸੰਮੀ, ਸੰਤਰਾ, ਇਹਦਾ ਇਨਟੇਕ ਵੀ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਤੋਂ ਜ਼ਰੂਰੀ ਉਹੀ, ਆਪਣੇ ਇਨਵਾਇਰਮੈਂਟ ਦਾ ਧਿਆਨ ਰੱਖੋ, ਉਹਨੂੰ ਬਚਾ ਕੇ ਰੱਖੋ, ਵੱਧ ਤੋਂ ਵੱਧ ਪੇੜ ਲਗਾਓ। ਦੇਖੋ, ਅਲਟੀਮੇਟਲੀ ਇਹ ਸਭ ਦਾ ਰੀਜ਼ਨ ਤਾਂ ਪੇੜਾਂ ਦੀ ਕਟਾਈ ਹੈ। ਜੇ ਆਪਾਂ ਉਹੀ ਥੋੜ੍ਹੇ ਦਿਨ ਪਹਿਲਾਂ ਹੀ ਕਿਸੇ ਨੇ WhatsApp 'ਤੇ ਪਾਇਆ ਹੋਇਆ ਸੀ ਕਿ ਜਿੰਨੀ ਪੰਜਾਬ ਦੀ ਪੋਪੂਲੇਸ਼ਨ ਹੈ, ਅਗਰ ਹਰ ਕੋਈ ਇੱਕ ਪੇੜ ਵੀ ਲਗਾਵੇ ਤਾਂ ਉਹਦੇ ਨਾਲ ਹੀ ਸਾਡਾ ਨੈਕਸਟ ਈਅਰ ਟੈਂਪਰੇਚਰ ਜਿਹੜਾ ਉਹ ਪੰਜ ਤੋਂ ਦਸ ਡਿਗਰੀ ਤੱਕ ਘੱਟ ਸਕਦਾ ਹੈ। ਇਸ ਕਰਕੇ ਵੱਧ ਤੋਂ ਵੱਧ ਪੇੜ ਲਗਾਓ ਔਰ ਆਪਣਾ ਇਸ ਮੌਸਮ 'ਚ ਧਿਆਨ ਰੱਖੋ।